Babbu Maan ਦੀ ਕੈਸਟ Ohi Chann Ohi Ratann flop ਹੋਣ ਤੋਂ ਬਾਅਦ ਕਿਵੇਂ ਹਿੱਟ ਹੁੰਦੀ ਆ, ਬੜੀ ਦਿਲਚਸਪ ਗੱਲ ਸੁਣਾਉਂਗਾ ਮੈਂ, Babbu Maan ਦੇ ਨਾਲ ਸੰਬੰਧਿਤ ਆ। ਪੰਜਾਬ ਦਾ ਮਾਣ Babbu Maan। Babbu Maan ਦੀ ਪਹਿਲੀ ਕੈਸਟ ਸੀ ਤੂੰ ਮੇਰੀ ਮਿਸ ਇੰਡੀਆ, ਸੌਣ ਦੀ ਝੜੀ। ਤੋਂ ਬਾਅਦ ਜਦੋਂ Ohi Chann Ohi Ratann cassette ਆਉਂਦੀ ਆ ਤੇ ਇਹਦੇ ਵਿੱਚ ਸੈਡ Song ਦੇ ਨਾਲ Babbu Maan ਸ਼ੁਰੂਆਤ ਕਰਦਾ, ਇੱਕ ਰੁਮਾਲ ਇਸ ਤਰ੍ਹਾਂ ਬੰਨ੍ਹਿਆ ਹੁੰਦਾ ਤੇ ਗਾਣਾ ਸੈਡ Song ਹੁੰਦਾ ਆ। ਤੇ ਲੋਕ ਨੇ ਹੋਰ ਇਮੇਜ ਬਣਾਈ ਹੁੰਦੀ ਆ Babbu Maan ਦੀ, ਜਿਵੇਂ ਪਹਿਲਾਂ ਨੱਚਣ ਕੁੱਦਣ ਵਾਲੇ ਗਾਣੇ ਸੀਗੇ, ਰੋਮਾਂਟਿਕ ਸੀਗੇ, ਤੇ ਉਹ ਸੋਚਦੇ ਵੀ ਇਹ Babbu Maan ਕੀ ਲੈ ਹੋਇਆ। ਇੱਕ ਵਾਰੀ ਤਾਂ ਆਉਂਦਿਆਂ ਹੀ ਕੈਸਟ ਐਨ ਥੱਲੇ ਬਹਿ ਜਾਂਦੀ ਆ ਵੀ ਗਾਣਾ ਹੀ ਇਕੱਲਾ ਚੱਲਦਾ ਆ, ਜਿਹਦੀ ਵੀਡੀਓ ਆਉਂਦੀ ਆ ਜਲੰਧਰ ਦੂਰਦਰਸ਼ਨ ਤੇ, Ohi Chann Ohi Ratann, ਹੈਂ, ਉਹੀ ਰਵਾਈ ਆ, ਅੱਜ ਮੈਨੂੰ ਫੇਰ ਤੇਰੀ ਯਾਦ ਆਈ। ਨਾਲ ਹੀ ਕੁਝ ਦਿਨ ਬਾਅਦ ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦੇ ਗਾਣੇ ਦੀ ਜਿੱਦਾਂ ਹੀ ਵੀਡੀਓ ਬਣਦੀ, ਜਿੱਦਾਂ ਹੀ ਗਾਣਾ ਆਉਂਦਾ, ਕੈਸਟ ਇੱਕਦਮ ਛਲਾਂਗ ਮਾਰ ਕੇ ਉੱਪਰਲੇ ਸਿਖਰਲੇ ਪੌਡੇ ਤੇ ਪਹੁੰਚ ਜਾਂਦੀ ਆ। ਇਹਨੂੰ ਕਹਿੰਦੇ ਟੈਲੈਂਟ। ਇਹ ਸੀ Babbu Maan ਦਾ ਟੈਲੈਂਟ। ਤੇ ਉਹਦੇ ਟੈਲੈਂਟ ਦੇ ਨਾਲ ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਨੂੰ ਗਾਣਾ ਚੱਲਣ ਦੇ ਨਾਲ ਨਾਲ ਸਾਰੇ ਗੀਤ ਚੱਲ ਗਏ। ਅੱਜ ਉਹ ਕੈਸਟ ਇੱਕ ਮੀਲ ਪੱਥਰ ਬਣੀ ਹੋਈ ਆ ਕਿ ਉਹਦੇ ਗਾਣੇ ਲੋਕਾਂ ਨੂੰ ਮੂੰਹ ਜ਼ਬਾਨੀ 20 ਸਾਲ ਬਾਅਦ ਵੀ ਰਟੇ ਪਏ ਆ। ਗਾਣਾ ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ, Ohi Chann Ohi Ratann, ਰੇਤੇ 'ਚ ਰੋਲਤੀ ਜਵਾਨੀ ਵੇ ਜ਼ਾਲਮਾ, ਚਿੱਠੀ ਨੀ ਚਿੱਠੀ ਤਾਂ ਮੇਰਾ ਮਾਹੀ ਲਿਖਦਾ, ਹਨਾ। ਤੇ ਫਿਰ ਉਹਦੇ ਵਿੱਚ ਗਾਣਾ ਮੌਤ ਸੀਗਾ, ਉਹ ਪਹਿਲੀ ਵਾਰੀ ਇਸ ਤਰ੍ਹਾਂ ਦਾ ਕਿਸੇ ਨੇ ਗੀਤ ਗਾਇਆ ਸੀਗਾ, ਬੜਾ ਵੱਖਰਾ ਡਿਫਰੈਂਟ ਜਿਹਾ। ਤੇ ਫਿਰ ਮੈਨੂੰ ਤੇਰਾ ਸ਼ਬਾਬ ਲੈ ਬੈਠਾ, ਉਹ ਬਟਾਲਵੀ ਸਾਹਿਬ ਦਾ। ਜਾਣੀ ਕਿ ਉਹ ਗਾਣੇ ਤੇ ਕੈਸਟ ਫਿਰ ਇੰਨੀ ਚੱਲੀ ਕਿ ਸੁਪਰ ਡੁਪਰ ਹਿੱਟ ਕੈਸਟ ਹੋਈ। ਤੇ ਜਿਹੜੇ ਕਹਿੰਦੇ ਸੀਗੇ, ਲੈ ਜੀ Babbu Maan ਤਾਂ ਤੀਜੀ ਕੈਸਟ ਨਾਲ ਡੁੱਬ ਗਿਆ, ਬਹਿ ਗਿਆ, ਹੁਣ ਨਹੀਂ, ਤਾੜੀਆਂ ਮਾਰਦੇ ਸੀ ਕੁਝ ਵਿਚਲੇ ਬੰਦੇ ਜਿਨ੍ਹਾਂ ਨੇ ਈਰਖਾ ਰੱਖੀ ਹੋਈ ਸੀ Babbu Maan ਦੇ ਨਾਲ, ਕਿਉਂਕਿ Babbu Maan ਪਹਿਲੀ ਹਿੱਟ ਹੋ ਗਿਆ ਸੀ ਬਹੁਤ, ਹੁਣ ਬਹੁਤ ਹਿੱਟ ਹੋ ਗਿਆ ਸੀ। ਉਸ ਤੋਂ ਬਾਅਦ ਵੀ ਲੋਕ ਉਸੇ ਤਰ੍ਹਾਂ ਦੀ ਉਮੀਦ ਕਰਦੇ ਸੀ ਤੇ ਜੈਲਸ ਰੱਖਣ ਵਾਲੇ ਨੂੰ ਇੱਕ ਮੌਕਾ ਮਿਲ ਗਿਆ ਸੀ Babbu Maan ਨੂੰ ਗੱਲਾਂ ਕਰਨ ਦਾ। ਔਰ ਜਿੱਦਾਂ ਹੀ ਆਂਦਿਆਂ ਕੈਸਟ ਥੱਲੇ ਪਈ ਸੀਗੀ, ਹੈ ਨਾ, ਇਹ Ohi Chann Ohi Ratann, ਤਾਂ ਉਹਨਾਂ ਲੋਕਾਂ ਨੇ ਬੜਾ ਕੁਝ ਕੀਤਾ ਸੀਗਾ, ਲਓ ਜੀ ਹੁਣ ਆ ਗਿਆ, ਹੁਣ ਪਤਾ ਲੱਗਣਾ, ਇਹ ਤਾਂ ਇੱਕ ਦੋ ਤੁੱਕੇ ਨਾਲ ਚੱਲ ਗਈਆਂ ਸੀ ਏਦਾਂ। ਫਿਰ ਨਾਲੇ ਜਦੋਂ ਚੱਲੀ ਫਿਰ ਪਤਾ ਲੱਗਾ ਤੇ ਉਹਨਾਂ ਦੇ ਮੂੰਹ ਬੰਦ ਹੋ ਗਏ ਸੀਗੇ, ਕਿਉਂਕਿ ਮੈਂ ਉਹਨਾਂ ਦਿਨਾਂ ਦਾ ਆਪ ਖੁਦ ਗਵਾਹ ਆ। ਇਹ ਅੱਜ ਤੋਂ 20 ਸਾਲ ਪਹਿਲਾਂ ਦੀਆਂ ਗੱਲਾਂ ਨੇ, ਜਦ Ohi Chann Ohi Ratann cassette ਆਈ ਸੀ। ਤੇ ਅੱਜ ਉਸ ਕੈਸਟ ਨੇ ਜੋ ਰਿਕਾਰਡ ਪੈਦਾ ਕੀਤੇ ਉਹ ਆ, ਜੋ Babbu Maan ਦੀ ਗਾਇਕੀ ਨੂੰ ਸਿਖਰ ਤੇ ਉਸ ਕੈਸਟ ਨੇ ਪਹੁੰਚਾਇਆ ਸੀਗਾ, ਉਹ ਤੁਹਾਨੂੰ ਵੀ ਪਤਾ ਹੈ। ਕਿੱਥੇ ਨਹੀਂ ਵੱਜਦਾ ਗਾਣਾ ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ? ਹਰ ਥਾਂ ਵੱਜਦਾ ਕਿ ਨਹੀਂ? ਬਸ ਫਿਰ ਮੈਨੂੰ ਲੱਗਦਾ ਇਹ ਬਹੁਤ ਵੱਡਾ ਗੀਤ ਸੀਗਾ ਜਿਹੜਾ ਕਿ ਪੂਰੀ ਕੈਸਟ ਨੂੰ ਹੀ ਚੱਕ ਕੇ ਉੱਪਰ ਲੈ ਗਿਆ ਸੀ ਤੇ Babbu Maan ਨੂੰ ਬੁਲੰਦੀਆਂ ਤੇ ਪਹੁੰਚਾ ਗਿਆ ਸੀ। ਅੱਜ ਵੀ ਇਸ ਗੀਤ ਨੂੰ ਹਰ ਇੱਕ ਸਿੰਗਰ ਗਾਉਂਦਾ ਆ ਤੇ ਗਾ ਕੇ ਇੱਕ ਉਹ ਫੀਲਿੰਗ ਲੈਂਦਾ ਕਿ ਮੈਂ ਯਾਰ ਕੁਝ ਗਾਇਆ। ਇਸ ਤਰ੍ਹਾਂ ਦਾ Song ਸੀਗਾ ਇਹੋ। ਸੋ Babbu Maan ਨਾਲ ਜੁੜੀ ਹੋਈ ਗੱਲਬਾਤ ਸੀਗੀ ਦੋਸਤੋ, ਤੁਹਾਨੂੰ ਇਹ ਕਿਵੇਂ ਲੱਗੀ ਜਰੂਰ ਦੱਸਿਓ। ਮੈਂ ਇਦਾਂ ਦੀਆਂ ਵੀਡੀਓਜ਼ ਲੈ ਕੇ ਆਉਂਦਾ ਰਹਿਣਾ। ਧੰਨਵਾਦ।